ਵਾਰਡ ਨੰਬਰ 47 ਦੇ ਵਸਨੀਕਾਂ ਵੱਲੋਂ ਨਗਰ ਨਿਗਮ ਵਿਰੁੱਧ ਪ੍ਰਦਰਸ਼ਨ ਕੀਤਾ ਗਿਆ। ਲੁਧਿਆਣਾ ਦੇ ਵਿਸ਼ਵਕਰਮਾ ਟਾਊਨ ਦੇ ਵਸਨੀਕਾਂ ਨੇ ਟੁੱਟੀਆਂ ਸੜਕਾਂ ਤੇ ਸੀਵਰੇਜ ਦੀ ਮਾੜੀ ਹਾਲਤ ਪ੍ਰਤੀ ਗੁੱਸਾ ਜ਼ਾਹਿਰ ਕਰਦਿਆਂ ਨਗਰ ਨਿਗਮ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਹੈ। ਲੋਕਾਂ ਨੇ ਦੋਸ਼ ਲਾਇਆ ਕਿ ਕਈ ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਸਮੱਸਿਆ ਦਾ ਹੱਲ ਨਹੀਂ ਹੋਇਆ, ਜਿਸ ਕਾਰਨ ਲੋਕਾਂ ਨੂੰ ਨੁਕਸਾਨ ਵੀ ਝੱਲਣਾ ਪੈ ਰਿਹਾ ਹੈ। ਦੂਜੇ ਪਾਸੇ ਕੌਂਸਲਰ ਨਿਰਮਲ ਕੈੜਾ ਨੇ ਕਿਹਾ ਹੈ ਕਿ ਵਿਕਾਸ ਕਾਰਜ ਚੱਲ ਰਿਹਾ ਹੈ, ਕਈ ਇਲਾਕਿਆਂ ਵਿੱਚ ਸੜਕਾਂ ਦਾ ਨਿਰਮਾਣ ਚੱਲ ਰਿਹਾ ਹੈ ਤੇ ਕਈਆਂ ਨੂੰ ਹੀ ਸਿਰਫ ਇੱਕ ਮਹੀਨੇ ਵਿੱਚ ਪੂਰਾ ਕੀਤਾ ਜਾਵੇਗਾ। ਇਲਾਕੇ ਵਿੱਚ ਸੀਵਰੇਜ ਦੀ ਸਮੱਸਿਆ ਬਾਰੇ ਉਹਨਾਂ ਨੇ ਕਿਹਾ ਹੈ ਕਿ ਇਸ ਦਾ ਹੱਲ ਹੋ ਜਾਵੇਗਾ ਤੇ ਸੜਕਾਂ ਦੀਆਂ ਸਮੱਸਿਆਵਾਂ ਵੀ ਜਲਦੀ ਹੀ ਹੱਲ ਹੋ ਜਾਣਗੀਆਂ।
ਪਰੇਸ਼ਾਨੀ ਤੁਸੀਂ ਵੇਖ ਹੀ ਲਈ ਹੈ ਜਿਹੜੀ ਆ ਰਹੀ ਹੈ। ਕਾਫੀ ਲੰਬੇ ਸਮੇਂ ਤੋਂ ਰਾਹ ਦੀ ਪਰੇਸ਼ਾਨੀ ਤੇ ਸੀਵਰੇਜ ਦੀ ਪਰੇਸ਼ਾਨੀ ਨਾਲ ਜੂਝ ਰਿਹਾ ਮਹੱਲਾ ਨਿਵਾਸੀ। ਕਈ ਵਾਰ ਬੇਨਤੀ ਕਰਨ ਦੇ ਬਾਵਜੂਦ ਇਹ ਮਸਲਾ ਹੱਲ ਨਹੀਂ ਹੋਇਆ। ਅੱਜ ਪਰੇਸ਼ਾਨ ਹੋ ਕੇ ਅਸੀਂ ਇਹਨਾਂ ਨੂੰ ਸਾਰਾ ਰਿਪੋਰਟ ਦਿਖਾਈ ਵੀ ਦੇਖੋ ਹਾਲਤਾਂ ਦਾ ਜਾਇਜ਼ਾ ਲਿਆ ਜਾਵੇ ਵੀ ਇੱਥੇ ਕੀ ਬਣਦੀ ਹੈ।
ਸਰ, ਜੋ ਬਾਰਿਸ਼ ਚੱਲੀ, ਟੁੱਟੀ ਰੋਡ ਐਕਸੀਡੈਂਟ ਦਾ ਕਾਰਨ ਵੀ ਬਣਦੀ।
ਐਕਸੀਡੈਂਟ ਕਈ ਵਾਰੀ ਜਾਨੀ ਨੁਕਸਾਨ ਹੋ ਚੁੱਕੇ ਆ।
ਸਰ, ਪ੍ਰਸ਼ਾਸਨ ਦੇ ਕੌਂਸਲ ਨਾਲ ਗੱਲ ਹੋਈ?
ਕੌਂਸਲਰ ਨਿਰਮਲ ਸਿੰਘ ਕੈੜਾ ਜੀ ਨਾਲ ਗੱਲ ਹੋਈ ਹੈ, ਪਰ ਕੋਈ ਜਵਾਬ ਉਹਨਾਂ ਵੱਲੋਂ ਨਹੀਂ ਮਿਲਿਆ। ਨਹੀਂ ਕਰਵਾਉਂਦੇ ਆ, ਸਰਕਾਰ ਦੇ ਕੰਮ ਕਿੱਦਾਂ ਹੁੰਦੇ, ਅੱਜ ਕਰਵਾਉਂਦੇ ਆ, ਕੱਲ ਕਰਵਾਉਂਦੇ ਆ। ਇਹ ਤਕਰੀਬਨ 2 ਸਾਲ ਤੋਂ ਪ੍ਰੋਬਲਮ ਆ।
ਜਿਹੜੀਆਂ ਰੋਡਾਂ ਟੁੱਟੀਆਂ ਹੋਈਆਂ ਨੇ ਗਲੀਆਂ ਦੇ ਵਿੱਚ, ਰੋਡਾਂ ਬਣਨ ਜਾ ਰਹੀਆਂ ਨੇ। 1 ਨੰਬਰ ਜੰਮੂ ਕਲੋਨੀ ਦੀ, 2 ਨੰਬਰ, 3 ਨੰਬਰ, ਇਹ ਗਲੀਆਂ ਪੱਟ ਚੁੱਕੇ ਆ। ਰਾਤ ਨੂੰ ਲਗਾ ਕੇ ਸਾਰੀਆਂ ਗਲੀਆਂ ਪੱਟਤੀਆਂ। ਇਹ ਵੱਧ ਤੋਂ ਵੱਧ ਇੱਕ ਮਹੀਨੇ ਦੇ ਵਿੱਚ ਇਹ ਸੜਕਾਂ ਬਣ ਜਾਣਗੀਆਂ। ਉਸ ਤੋਂ ਬਾਅਦ ਕਮਲਾ ਨਗਰ, ਜੰਮੂ ਕਲੋਨੀ, ਵਿਸ਼ਵਕਰਮਾ ਟਾਊਨ, ਉਹ ਸਾਰੀਆਂ ਗਲੀਆਂ ਦੇ ਵਿੱਚ ਰੋਡ ਜਾਲੀਆਂ ਪੈ ਗਈਆਂ ਨੇ, ਲਗਭਗ 99% ਕੰਪਲੀਟ ਆ। ਇੱਕ ਮਹੀਨੇ ਦੇ ਵਿੱਚ ਵਿੱਚ ਉੱਥੇ ਸਾਰੀਆਂ ਸੜਕਾਂ ਬਣ ਜਾਣਗੀਆਂ, ਕਿਉਂਕਿ ਮੌਸਮ ਜਦੋਂ ਹਲਕੀ ਜਿਹੀ ਗਰਮੀ ਹੋਏਗੀ ਉਸ ਦੇ ਨਾਲ ਬਣੇਗਾ, ਲੁੱਕ ਦੀਆਂ ਸੜਕਾਂ ਵੀ। ਬਾਕੀ ਟਾਈਲਾਂ ਦਾ ਕੰਮ ਆਜ਼ਾਦ ਨਗਰ ਸਾਰੇ ਪਾਸੇ, ਵਾਈਟ ਕੁਆਟਰ, ਉਧਰ ਕੰਮ ਚੱਲਦਾ ਪਿਆ ਵਾ। ਜਿੱਥੇ ਸੀਵਰੇਜ ਦੀ ਦਿੱਕਤ ਆ ਉੱਥੇ, ਕਿਉਂਕਿ ਸੀਵਰੇਜ ਸਮੱਸਿਆ ਬੜੀ ਪੁਰਾਣੀ ਸਮੱਸਿਆ ਚੱਲਦੀ ਆ, ਕਈ ਵਾਰੀ ਜੈਡਿੰਗ ਨਹੀਂ ਮਿਲਦੀ ਤੇ ਕਈ ਵਾਰੀ ਗਾਰਾ। ਜਿਹੜੇ ਸਾਡੇ EMPLOYEE ਆ ਉਹਨਾਂ ਨੂੰ ਅਸੀਂ ਸੀਵਰੇਜ ਦੇ ਅੰਦਰ ਨਹੀਂ ਵਾੜ ਸਕਦੇ, ਕਿਉਂਕਿ ਹਾਈ ਕੋਰਟ ਦੇ ਆਰਡਰ ਆ। ਉਹ ਮਸ਼ੀਨਰੀ ਰਾਹੀਂ ਅਸੀਂ ਉਹਨਾਂ ਨੂੰ ਗਾਰ ਬਾਹਰ ਕੱਢਦੇ ਹਾਂ। ਪਰ ਜਿਹੜੀ ਅੱਜ ਗੱਲ ਕਰ ਰਹੇ ਹੋ ਤੁਸੀਂ, ਉੱਥੇ ਪਾਣੀ ਲੀਕੇਜ ਦੀ ਦਿੱਕਤ ਆ ਰਹੀ ਆ। 15 ਕੁ ਦਿਨ ਪਹਿਲਾਂ ਵੀ ਉੱਥੇ ਪਾਣੀ ਦੀ ਲੀਕੇਜ ਸੀ, ਉਹ ਠੀਕ ਕੀਤੀ ਆ। ਉਸ ਤੋਂ ਪਹਿਲਾਂ ਵੀ ਲੀਕੇਜ ਚੱਲਦੀ ਪਈ ਸੀ, ਉਹ ਵੀ ਠੀਕ ਕੀਤੀ ਆ। ਮੇਰੇ ਹਿਸਾਬ ਨਾਲ ਉੱਥੋਂ ਜੋ ਮੁੰਡਿਆਂ ਨੇ ਦੇਖਿਆ ਜਦੋਂ ਉਹਨਾਂ ਨੇ ਪੱਟ ਕੇ, ਤਾਂ ਕੁਛ ਪਾਣੀ ਦਾ ਜਿਹੜਾ ਕਿ ਪਾਈਪਲਾਈਨ ਆ ਉਹ ਉੱਥੋਂ ਗਲ ਚੁੱਕੀ ਹੋਈ ਆ। ਇੱਕ ਜਗ੍ਹਾ ਤੋਂ ਠੀਕ ਕਰਦੇ, ਦੂਸਰੀ ਜਗ੍ਹਾ ਤੋਂ ਲੀਕੇਜ ਹੋ ਗਿਆ, ਥੋੜ੍ਹਾ ਜਿਹਾ ਟੋਟਾ। ਐਕਸੀਅਨ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਐਸਈ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਆ। ਮੈਨੂੰ ਉਮੀਦ ਆ ਵੀ 2-3 ਦਿਨ ਦੇ ਵਿੱਚ ਉਹ ਸਾਰੀ ਸੜਕ ਜਿਹੜਾ ਪਾਈਪਲਾਈਨ ਆ ਉਹ ਨਵੀਂ ਚੇਂਜ ਕਰ ਦਿੱਤੀ ਜਾਏਗੀ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ News.